ਹੈਲੋ ਐਵਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Japjot Singh Brar ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਪਹਿਲਾਂ ਤਾਂ ਇੰਨੀ ਵਧੀਆ ਸਦੇਹਾਂ ਉੱਠਦੇ ਸੀ ਨਾ, ਤੇ ਲੋਕਾਂ ਦੀ ਉਹੀ ਗੱਲ ਨਜ਼ਰਾਂ ਹੁਣ ਲੈ ਕੇ ਬਹਿ ਗਿਆ ਕਿ ਮੈਂ ਇੰਨੀ ਸਦੇਹਾਂ ਉੱਠਦੀ ਸੀ, ਮੈਂ 3:45 ਵਜੇ ਉੱਠ ਖੜ੍ਹਦੀ ਸੀ ਤੇ ਹੁਣ ਮੈਨੂੰ ਟਾਈਮ ਹੀ ਲੇਟ ਹੋ ਜਾਂਦਾ, 4:45 ਵਜੇ ਉੱਠਦੀ ਹਾਂ। ਤੇ ਇੱਥੇ ਕਰ ਰਹੀ ਸੀ ਬਸ, ਪਹਿਲਾਂ ਮੈਂ ਨਹਾ ਧੋ ਕੇ ਉੱਠ ਕੇ ਪਾਠ ਹੀ ਕਰਦੀ ਹੁੰਦੀ ਹਾਂ। ਪਾਠ ਕਰਕੇ ਉਹ ਤੋਂ ਬਾਅਦ ਮੈਂ ਕਿਚਨ 'ਚ ਆ ਜਾਂਦੀ ਹੁੰਦੀ ਹਾਂ। ਕਿਚਨ 'ਚ ਆ ਕੇ ਮੈਂ ਸਬਜ਼ੀ ਵਗੈਰਾ ਕੱਟਦੀ ਹਾਂ ਪਹਿਲਾਂ, ਫਿਰ ਸਬਜ਼ੀ ਵਗੈਰਾ ਧਰਦੀ ਹਾਂ। ਇੱਥੇ ਮੈਂ ਕੱਟ ਰਹੀ ਸੀ ਸਬਜ਼ੀ ਤੇ ਇੱਧਰ ਇੰਡਕਸ਼ਨ ਦੇ ਉੱਤੇ ਮੈਂ ਸਬਜ਼ੀ ਧਰੀ ਹੋਈ ਸੀ ਇੱਕ ਸਾਈਡ 'ਤੇ, ਤੇ ਇੰਡਕਸ਼ਨ ਦੇ ਵਿੱਚ ਬਣਾਵਾਂਗੇ ਸਬਜ਼ੀ, ਕਿਉਂਕਿ ਇੰਡਕਸ਼ਨ ਕਦੇ ਯੂਜ਼ ਹੀ ਨਹੀਂ ਕੀਤਾ ਬਿਜਲੀ ਕਰਕੇ। ਤੇ ਅੱਜ ਮੈਂ ਸੋਚਿਆ ਮੇਰੇ ਕੰਮ ਉੱਧਰ ਜਪਦੀ, ਇੱਧਰ ਮੈਂ ਰੋਟੀ ਲਾਹ ਰਹੀ ਸੀ ਪਰਲੇ ਪਾਸੇ ਗੈਸ 'ਤੇ। ਜਪਜੋਤ ਦੇ ਆਲੂ ਧਰੇ ਹੋਏ ਸੀ ਫਰਾਈ ਤੇ ਇੱਧਰ ਇੰਡਕਸ਼ਨ 'ਤੇ ਸਬਜ਼ੀ ਦੂਜੀ ਧਰੀ ਸੀ ਆਲੂ ਪਕੌੜਿਆਂ ਦੀ। ਇੱਧਰ ਮਾਲਵੇ 'ਚ ਕਹਿੰਦੇ ਪਕੌੜੇ, ਸਾਡੇ ਇੱਧਰ ਕਹਿੰਦੇ ਹੈਗੇ ਆ ਟਾਂਗਰ ਵੇਸਣ ਵਾਲਿਆਂ ਨੂੰ। ਤੇ ਚਲੋ ਜੀ, ਇੱਥੇ ਮੈਂ ਬਣਾ ਲੂੰਗੀ ਦਬਾ ਦਬ। ਰੋਟੀ ਬਣਾ ਲਈ ਸੀ ਤੇ ਇੱਥੇ ਮੈਂ ਆਪਦਾ ਬ੍ਰੇਕਫਾਸਟ ਰੈਡੀ ਕਰ ਰਹੀ ਸੀ, ਜੋ ਕਿ ਸੈਂਡਵਿਚ ਬਣਾ ਰਹੀ ਸੀ, ਨਾਲੇ ਬੇਬੀ ਵਾਸਤੇ ਬਣਾ ਰਹੀ ਸੀ ਮਾਰਨਿੰਗ ਦੇ ਬ੍ਰੇਕਫਾਸਟ ਵਿੱਚ ਸੈਂਡਵਿਚ। ਚਲੋ ਜੀ, ਕਰਦੇ ਹਾਂ ਸੈਂਡਵਿਚ ਰੈਡੀ ਕਰਦੇ ਹਾਂ, then ਮਿਲਦੇ ਤੁਹਾਨੂੰ।
ਲਓ ਜੀ, ਅੱਜ ਤਾਂ ਮੈਂ ਆਪਦੇ ਬ੍ਰੇਕਫਾਸਟ ਵਿੱਚ ਬਣਾਇਆ ਸੈਂਡਵਿਚ। ਹਾਂਜੀ, ਸੈਂਡਵਿਚ ਬਣਾਇਆ ਅੱਜ ਤਾਂ। ਰੜ ਗਏ ਥੋੜ੍ਹੇ ਜਿਹੇ ਜ਼ਿਆਦਾ। ਚਲੋ, ਤੁਹਾਨੂੰ ਪਤਾ ਜਪਜੋਤ ਨੂੰ, ਜਪਜੋਤ ਧਰਨ ਤੋਰਨ ਤੋਂ ਬਾਅਦ ਫਿਰ ਮੈਨੂੰ ਬ੍ਰੇਕਫਾਸਟ ਵਾਸਤੇ ਬਣਾਉਣਾ, ਜਪਜੋਤ ਧਰਨ ਤੋਰਨ ਤੋਂ ਬਾਅਦ ਫਿਰ ਆਉਣਾ ਪੈਂਦਾ ਇੱਧਰ। ਇੱਧਰ ਆਪਾਂ ਸਬਜ਼ੀ ਅੱਜ ਬਣਾਈ ਆ ਬਹੁਤ ਹੀ ਟੇਸਟੀ, ਆਲੂ ਪਕੌੜਾ ਮੋਟਾ ਨਹੀਂ ਹੁੰਦਾ ਜਿਹੜਾ, ਬਹੁਤ ਟੇਸਟੀ ਬਣਦੀ ਹੈ। ਇੰਡਕਸ਼ਨ 'ਤੇ ਨਾ ਮੈਂ, ਇੰਡਕਸ਼ਨ ਤਾਂ ਹੈਗਾ ਸੀ, ਬਣਾਉਂਦੀ ਨਹੀਂ ਸੀ ਮੈਂ, ਅੰਦਰ ਪਿਆ ਸੀ ਤੇ ਇੰਡਕਸ਼ਨ ਮੈਂ ਬਿਜਲੀ ਕਰਕੇ ਬਾਲਦੀ ਨਹੀਂ ਸੀਗੀ। ਅੱਜ ਮੈਂ ਸਬਜ਼ੀ ਬਣਾਉਣੀ ਸੀ, ਥੋੜ੍ਹੇ ਲੇਟ ਉੱਠਣ ਕਰਕੇ ਨਾ, ਫਾਸਟ ਫਾਸਟ ਕੰਮ ਕਰਨ ਕਰਕੇ ਮੈਂ ਕਿਹਾ ਚੱਲ ਇੱਧਰ ਸਬਜ਼ੀ ਧਰ ਕੇ ਉੱਧਰ ਦੂਜੇ ਦੁੱਧ ਦੀ ਸਬਜ਼ੀ ਧਰੀ ਸੀ ਇੱਕ ਪਾਸੇ, ਇੱਕ ਪਾਸੇ ਰੋਟੀ ਲਾਹੁਣ ਲੱਗ ਗਈ। ਕੰਮ ਬੜੇ ਹੋ ਜਾਂਦੇ ਆ। ਲਓ ਜੀ, ਹੁਣ ਕਰਦੇ ਬੇਬੀ ਦਾ ਟਿਫਨ ਪੈਕ। ਬੇਬੀ ਦੇ ਟਿਫਨ 'ਚ ਤੇ ਆਪਾਂ ਪਾਵਾਂਗੇ ਪਰਾਂਠੀ। ਇੱਕ ਇਹਦੇ ਵਾਸਤੇ ਆਲੂ ਬਣਾਏ ਹੁੰਦੇ, ਤੁਹਾਨੂੰ ਪਤਾ, ਫਰਾਈ, ਉਹ ਪਾਉਣੇ ਹੁੰਦੇ।
ਲਓ ਜੀ, ਇੱਥੇ ਮੈਂ ਜਾ ਰਹੀ ਸੀ ਗਊ ਮਾਤਾ ਰੋਟੀ ਚੜਾਉਣ ਤੇ ਮੈਂ ਪਹਿਲੀ ਰੋਟੀ ਗਊ ਮਾਤਾ ਲਈ ਬਣਾਉਂਦੀ ਹੁੰਦੀ ਹਾਂ, ਦੂਜੀ ਡੋਗੀ ਦੇ ਲਈ ਬਣਾਉਂਦੀ ਹੁੰਦੀ ਹਾਂ ਤੇ ਬਾਹਰਲੇ ਗੇਟ ਦੇ ਕੋਲ ਕੁੰਡਾ ਰੱਖਿਆ ਤੇ ਉਹਦੇ ਵਿੱਚ ਮੈਂ ਡੋਗੀ ਦੀ ਰੋਟੀ ਪਾ ਕੇ ਆਉਂਦੀ ਹੁੰਦੀ ਹਾਂ। ਉਹ ਤੋਂ ਬਾਅਦ, ਇਹਨਾਂ ਦੋ ਰੋਟੀਆਂ ਤੋਂ ਬਾਅਦ ਮੈਂ ਘਰ ਦੀ ਰੋਟੀ ਸਟਾਰਟ ਕਰਦੀ ਹੁੰਦੀ ਹਾਂ। ਲਓ ਜੀ, ਇੱਥੇ ਬਸ ਮੈਂ ਕੁੰਡੇ 'ਚ ਪਾਉਣ ਗਈ ਸੀ ਬਾਹਰ ਗਲੀ ਦੇ ਵਿੱਚ ਰੋਟੀ ਡੋਗੀ ਨੂੰ।
ਇਹ ਵੀ ਇੱਕ ਮੇਨ ਕੰਮ ਹੀ ਮੈਂ ਮੰਨਿਆ ਹੋਇਆ, ਬਸ ਇਹ ਵੀ ਮੈਂ ਆਪਦਾ ਕੰਮ ਕਰਨਾ ਹੀ ਹੁੰਦਾ ਡੇਲੀ ਰੂਟੀਨ ਦੇ ਵਿੱਚ। ਜਿਵੇਂ ਆਪਾਂ ਬਾਕੀ ਘਰ ਦੇ ਕੰਮ ਕਰਦੇ, ਬਸ ਇਹ ਵੀ ਮੇਰਾ ਪੱਕਾ ਰੂਟੀਨ ਹੀ ਹੈ। ਚਲੋ ਜੀ, ਆ ਗਈ ਸੀ। ਤੋਂ ਬਾਅਦ ਮੈਂ ਨਾ ਦਵਾ ਦਵ ਰੋਟੀ, ਸਾਹ ਨਹੀਂ ਮੈਂ ਲੈਂਦੀ ਹੁੰਦੀ, ਮੈਨੂੰ ਐਂ ਹੁੰਦਾ ਮੇਰੇ ਕੰਮ ਨਾਲ ਦੇ ਨਾਲ ਨਿਬੜ ਜਾਣ। ਮੈਂ ਦਵਾ ਦਵ ਚੱਕੀ ਵੋਕਰ ਅਤੇ ਮੈਂ ਕਿਹਾ ਵੋਕਰ ਮਾਰਦਾ ਦਵਾ ਦਵ ਵਿਹੜੇ ਦੇ ਵਿੱਚ। ਅਤੇ ਇੱਥੇ ਜਪਜੋਤ ਮੈਨੂੰ ਲੱਗਦਾ ਆਪਦੇ ਪਾਪਾ ਨਾਲ ਨਹਾਉਣ ਗਿਆ ਸੀ ਅੱਜ। ਕਈ ਵਾਰ ਮੈਂ ਨਵਾ ਲੈਂਦੀ, ਕਈ ਵਾਰ ਪਾਪਾ ਨਾਲ ਹੀ ਨਹਾ ਲਿਆ ਹੁੰਦਾ, ਨਹਾ ਕੇ ਆ ਜਾਂਦਾ ਹੁੰਦਾ। ਚਲੋ ਜੀ, ਇੱਥੇ ਮੈਂ ਕਿਹਾ ਦਵਾ ਦਵ ਮੈਂ ਮਾਰ ਲਾਂ ਬੋਕਰ, then ਮਿਲਦੇ ਤੁਹਾਨੂੰ ਫਿਰ।
ਹਾਂਜੀ, ਇੱਥੇ ਤੁਸੀਂ ਇਹ ਨਾ ਸੋਚਿਓ ਮੈਂ ਭੱਜੀ ਫਿਰਦੀ ਹੈਗੀ ਆ ਵੋਕਰ ਲੈ ਕੇ। ਇੱਥੇ ਆਪਾਂ ਵੀਡੀਓ ਦੀ ਜਿਹੜੀ ਸਪੀਡ ਆ ਉਹ ਹਾਈ ਕੀਤੀ ਹੋਈ ਆ, ਇਸ ਕਰਕੇ ਮੈਂ ਇੱਥੇ ਭੱਜੀ ਫਿਰਦੀ ਆ ਝਾੜੂ ਚੱਕ ਕੇ, ਨਹੀਂ ਤਾਂ ਇੰਨਾ ਕੌਣ ਭੱਜ ਸਕਦਾ। ਹਾਂਜੀ ਹਾਂ, ਚਲੋ ਜੀ, ਮਿਲਦੇ ਫਿਰ ਨੈਕਸਟ ਕਲਿੱਪ ਦੇ ਨਾਲ। ਲਓ ਜੀ, ਜਪਜੋਤ ਆ ਗਿਆ ਸੀ ਇੱਥੇ ਨਹਾ ਧੋ ਕੇ ਅਤੇ ਇਹਨੂੰ ਮੈਂ ਕਰ ਰਹੀ ਸੀ ਰੈਡੀ, ਕਿਉਂਕਿ ਇਹ ਨਹਾ ਕੇ ਆਇਆ ਸੀ ਆਪਣੇ ਪਾਪਾ ਜੀ ਦੇ ਨਾਲ ਅਤੇ ਮੈਂ ਇਹਨੂੰ ਕਰ ਰਹੀ ਸੀ ਰੈਡੀ। ਪਹਿਲਾਂ ਇਹਦੇ ਆਪਾਂ ਬੇਬੀ ਵਾਲਾ ਪਾਊਡਰ ਹੀ ਲਾਉਂਦੇ ਸੀ ਅਤੇ ਡਾਕਟਰ ਨੇ ਰੈਕਮੈਂਡ ਕੀਤਾ ਨਾਈਸਿਲ ਪਾਊਡਰ ਲਾ ਦਿਆ ਕਰੋ, ਕਿਉਂਕਿ ਹੁਣ ਇਹ ਹੋ ਗਿਆ 2 ਸਾਲ ਅਤੇ ਪੰਜਵਾਂ ਮਹੀਨਾ ਇਹਨੂੰ ਚੱਲੀ ਜਾਂਦਾ ਹੈਗਾ, 2.5 ਸਾਲ ਦੇ ਨੇੜੇ ਹੋ ਜਾਣਾ, ਕਿ ਕੋਈ ਗੱਲ ਨਹੀਂ, ਇਹਦੇ ਨਾਈਸਿਲ ਪਾਊਡਰ ਲਾ ਦਿਆ ਕਰੋ। ਸੋ ਡਾਕਟਰ ਦੀ ਸਲਾਹ ਦੇ ਨਾਲ ਆਪਾਂ ਨਾਈਸਿਲ ਪਾਊਡਰ ਵੀ ਲਾ ਦਿੰਦੇ ਹਾਂ ਅਤੇ ਬਾਕੀ ਹਿਮਾਲਿਆ ਦਾ ਯੂਜ਼ ਤਾਂ ਇਹਦੇ ਬੋਰਨ ਤੋਂ ਹੀ ਆਪਾਂ ਕਰ ਰਹੇ ਹਾਂ ਇਹਦਾ, ਜਦੋਂ ਇਹਦਾ ਜਨਮ ਹੋਇਆ ਸੀ ਉਦੋਂ ਤੋਂ ਹੀ ਕਰ ਰਹੇ ਹਾਂ। ਚਲੋ ਜੀ, ਇੱਥੇ ਕਰ ਦਾਂਗੇ ਜਪਜੋਤ ਨੂੰ ਰੈਡੀ, ਜੂੜਾ ਵਗੈਰਾ ਹੋ ਗਿਆ ਇਹਦਾ। ਅਤੇ ਚਲੋ ਮੈਂ ਤਾਂ ਨਾ ਇਹ ਸੋਚਦੀ ਚਲੋ ਰੈਡੀ ਹੋ ਗਿਆ, ਮੈਂ ਤਾਂ ਇਹ ਸੋਚਦੀ ਸ਼ੁਕਰ ਪਰਮਾਤਮਾ, ਚੱਲ ਜੂੜਾ ਕਰਵਾ ਲੈਂਦਾ, ਨਹੀਂ ਪਹਿਲਾਂ ਰੱਖਣ ਲੱਗੇ ਡਰ ਲੱਗਦਾ ਸੀ ਕਰਵਾਇਆ ਕਰੂਗਾ ਕਿ ਨਹੀਂ ਕਰਵਾਇਆ ਕਰੂ, ਪਰ ਵਾਹਿਗੁਰੂ ਜੀ ਦੀ ਪੂਰੀ ਮਿਹਰ ਆ ਅਤੇ ਆਪਦਾ ਜਿਹੜਾ ਜੂੜਾ, ਸਗੋਂ ਇਹ ਮੈਨੂੰ ਭਾਵੇਂ ਕਦੇ ਕਹਿ ਦੇ ਮੰਮਾ ਦੂਜੀ ਵਾਰ ਮੰਮਾ ਮੇਰੇ ਜੂੜਾ ਕਰ ਦਿਉ, ਸਗੋਂ ਕਈ ਵਾਰ ਇਹ ਕਹਿ ਦਿੰਦਾ ਹੁੰਦਾ ਸ਼ਾਮ ਨੂੰ, ਮੰਮਾ ਤੁਸੀਂ ਮੇਰੇ ਦੁਬਾਰਾ ਜੂੜਾ ਕਰ ਦਿਉ। ਚਲੋ ਜੀ, ਬਸ ਹੁਣ ਆਪਾਂ ਜਾ ਰਹੇ ਹਾਂ। ਲਓ ਜੀ, ਪਹੁੰਚ ਗਏ। ਜਿਨ੍ਹਾਂ ਚੀਜ਼ਾਂ ਤੋਂ ਡਰ ਲੱਗਦਾ ਉਹਨਾਂ ਚੀਜ਼ਾਂ ਦੇ ਕੋਲ ਹੀ ਵਾਪਸ ਆਉਣਾ ਪੈਂਦਾ। ਸੋ ਇੱਥੇ ਆਪਾਂ ਕਰਾਉਣਾ ਆ ਟੈਸਟ ਅਤੇ ਤੁਹਾਨੂੰ ਦੱਸਿਆ ਨਾ ਲੋਕਾਂ ਦੀਆਂ ਨਜ਼ਰਾਂ ਲੈ ਕੇ ਬਹਿ ਜਾਂਦੀਆਂ ਨੇ। ਸੋ ਇੱਥੇ ਕਰਾਉਣਾ ਆ ਆਪਾਂ ਟੈਸਟ। ਇੱਕ ਨਾ ਨਜ਼ਰ ਲੱਗਦੀ ਬੜੀ ਛੇਤੀ, ਕੀ ਕਰਿਆ ਜਾਵੇ। ਆਹ ਸੂਈਆਂ ਜਿਹੀਆਂ 'ਤੇ ਤਾਂ ਨਾ ਕਹਿਣ ਦਾ ਮਤਲਬ ਬੰਦਾ, ਹਰ ਇੱਕ ਬੰਦਾ ਹੀ ਡਰਦਾ ਇਹਨਾਂ ਸੂਈਆਂ ਤੋਂ ਤਾਂ। ਪਰ ਉਹ ਆਇਆ ਵੀਰੇ ਨੇ ਬਿਲਕੁਲ ਵੀ ਪੀੜ ਨਹੀਂ ਲਾਈ। ਮੈਂ ਬਹੁਤ ਸੋਚਿਆ ਸੀ ਪਤਾ ਨਹੀਂ ਕਿੰਨੀ ਕੁ ਪੀੜ ਹੋਊ, ਪਰ ਦਰਦ ਤਾਂ ਨਹੀਂ ਇਹਨਾਂ ਨੇ ਲਾਇਆ। ਆਪਾਂ ਕਰਾਉਣਾ ਸੀ ਟੈਸਟ ਬੋਡੀ ਦੇ, ਕਿਉਂਕਿ ਕਦੇ ਕੁਛ ਨਾ ਕੁਛ ਹੋਇਆ ਹੀ ਰਹਿੰਦਾ ਅਤੇ ਜੇ ਲੂਣ ਪਾਣੀ ਵਾਰ ਦਈਏ ਸਹੀ ਹੋ ਜਾਂਦਾ। ਮੈਂ ਕਿਹਾ ਖਬਰੇ ਕੋਈ ਨਜ਼ਰ ਦੀ ਹੈ ਕਿ ਹੋਰ ਨਾ ਹੋਵੇ ਕੁਛ, ਹੈ ਨਾ, ਬੰਦੇ ਨੂੰ ਟੈਸਟ ਵੀ ਕਰਾਉਣੇ ਚਾਹੀਦੇ ਆ। ਬਾਕੀ ਨਜ਼ਰ ਹੀ ਹੁੰਦੀ ਇੰਨਾ ਕਨਫਰਮ ਹੈ ਮੈਨੂੰ।
ਹਾਂਜੀ।
ਚਲੋ ਜੀ, ਹੋ ਗਿਆ ਆਪਣਾ ਟੈਸਟ, ਖੂਨ ਦੇ ਦਿੱਤਾ ਅਤੇ ਆਪਣੀ ਰਿਪੋਰਟ ਆ ਜਾਊਗੀ। ਚਲੋ ਜੀ, ਮਿਲਦੇ ਘਰ ਜਾ ਕੇ ਆਪਾਂ ਤੁਹਾਨੂੰ।
ਲੋ ਜੀ, ਆਪਾਂ ਆ ਗਏ ਘਰ ਤੇ ਆਪਾਂ ਕਰਾ ਕੇ ਆਏ ਟੈਸਟ, ਤੇ ਆਪਾਂ ਕਰਾ ਕੇ ਆਏ ਟੈਸਟ ਤੇ ਹੁਣ ਕਰਾਨੇ ਜਪਜੋਤ ਨੂੰ ਬ੍ਰੇਕਫਾਸਟ। ਉਸ ਤੋਂ ਬਾਅਦ ਉਹਨਾਂ ਨੂੰ ਤੋਰ ਕੇ ਕੰਮ ਵਗੈਰਾ ਕਰਾਂਗੇ। ਕੰਮ ਵਗੈਰਾ ਕਰਕੇ then ਤੁਹਾਡੇ ਨਾਲ ਗੱਲ ਕਰਾਂਗੇ ਉਸ ਤੋਂ ਬਾਅਦ। ਤੇ ਗਰਮੀ ਬਾਹਰ ਹੈਗੀ ਆ, ਹਵਾ ਵੀ ਹੈਗੀ ਆ ਤੇ ਗਰਮੀ ਵੀ ਹੈਗੀ ਆ। ਤੇ ਆ ਬਸ ਟੈਸਟ ਕਰਾਉਣ ਗਏ ਸੀ ਅਸੀਂ, ਟੈਸਟ ਕਰਾਉਣੇ ਸੀ, ਜਿਵੇਂ ਸਰੀਰ ਵਗੈਰਾ ਦੁਖਦਾ ਹੈਗਾ ਵਗੈਰਾ ਸਾਰਾ ਕੁਛ। ਤੇ ਮੈਂ ਕਿਹਾ ਚੱਲ ਟੈਸਟ ਕਰਵਾਉਣੇ ਚਾਹੀਦੇ ਬੰਦੇ ਨੂੰ। ਇੱਕ ਤਾਂ ਨਜ਼ਰਾਂ ਤੁਹਾਨੂੰ ਪਤਾ ਲੈ ਕੇ ਬਹਿ ਜਾਂਦੇ ਆ ਬੰਦੇ ਦਾ, ਕਦੇ ਕੁਛ ਤੋਂ, ਮੇਰਾ ਤਾਂ ਕਦੇ ਸਿਰ ਦੁਖਣ ਲੱਗ ਜਾਂਦਾ, ਕਦੇ ਕੁਛ, ਕਦੇ ਕੁਛ, ਨਜ਼ਰਾਂ ਹੀ ਲੈ ਕੇ ਬਹਿ ਜਾਂਦੇ। ਮੈਨੂੰ ਤਾਂ ਨਜ਼ਰ ਇੰਨੀ ਛੇਤੀ ਲੱਗਦੀ ਨਾ, ਪਤਾ ਨਹੀਂ ਕੋਈ ਨਜ਼ਰ ਨੁਜ਼ਰ ਦਾ ਵੀ ਟੂਣਾ ਹੋਵੇ ਬੰਦਾ ਕਰ ਲਵੇ। ਚਲੋ ਜੀ, ਜਦੋਂ ਬ੍ਰੇਕਫਾਸਟ ਕਰਨੇ ਤੋਂ ਬਾਅਦ ਕੰਮ ਵਗੈਰਾ ਨਿਬੇੜ ਕੇ ਤੁਹਾਨੂੰ ਮਿਲਾਂਗੇ। ਠੀਕ ਹੈ ਜੀ। ਉਹ ਜੀ ਕੰਮ ਕਰ ਕਰਕੇ ਆ ਗਏ ਸੀ, ਨਹਾਤੀ ਮੈਂ ਹੈ ਨਹੀਂ ਅਜੇ। ਮੈਂ ਕਹਿੰਦਾ ਪਹਿਲਾਂ ਭੁੱਖ ਲੱਗੀ, ਟਾਈਮ ਬਹੁਤ ਹੋ ਗਿਆ, 9:15 ਦਾ ਹੋ ਗਿਆ। ਤੇ ਮੈਂ ਹੁਣ ਕਰਦੀ ਬ੍ਰੇਕਫਾਸਟ। ਤੇ ਬ੍ਰੇਕਫਾਸਟ 'ਚ ਤੁਹਾਨੂੰ ਪਤਾ ਅੱਜ ਮੈਂ ਬਣਾਇਆ ਸੈਂਡਵਿਚ, ਤੇ ਸੈਂਡਵਿਚ ਖਾਵਾਂਗੇ। ਤੇ ਉਹ ਤੋਂ ਬਾਅਦ ਮੈਂ ਕਿਹਾ ਜਾਣਾ ਹੈਗਾ, ਮੰਦਰ ਵੀ ਜਾਣਾ ਹੈਗਾ, ਸੋ ਆਪਾਂ ਰੈਡੀ ਹੋ ਕੇ ਬਸ ਮੰਦਰ ਜਾਵਾਂਗੇ। ਉਹ ਤੋਂ ਬਾਅਦ ਆ ਕੇ ਦੇਖਦੇ ਆਪਾਂ ਕੀ ਬਣਦਾ।
ਲਓ ਜੀ, ਇੱਥੇ ਮੈਂ ਆ ਗਈ ਸੀ ਹਨੂੰਮਾਨ ਜੀ ਦੇ ਮੰਦਰ। ਮਾਤਾ ਜੀ ਦਾ ਮੰਦਰ ਵਿੱਚ ਹੈਗਾ, ਜ਼ਿਆਦਾ ਫੇਮਸ ਹਨੂੰਮਾਨ ਜੀ ਦਾ ਮੰਦਰ ਕਿਹਾ ਜਾਂਦੇ ਇੱਥੇ। ਐਂ ਆ ਕਿ ਕੋਈ ਵੀ ਗੁਰਦੁਆਰਾ ਮੰਦਰ 'ਚ ਜਾਂਦੇ ਨਾ, ਸਕੂਨ ਮਿਲਦਾ ਉੱਥੇ ਬੈਠ ਕੇ, ਜੀ ਕਰਦਾ ਬੈਠੇ ਰਹੀਏ, ਮਤਲਬ ਸੁਣੀ ਜਾਈਏ ਆਪਾਂ ਕੀ ਹੋ ਰਿਹਾ ਉੱਥੇ ਨਾ, ਦੇਖੀ ਜਾਈਏ, ਮਤਲਬ ਮਜ਼ਾ ਆਉਂਦਾ, ਸਕੂਨ ਮਿਲਦਾ ਕਿਤੇ ਮੰਦਰ ਗੁਰਦੁਆਰੇ ਜਾ ਕੇ। ਤੇ ਮੈਂ ਗਈ ਸੀ ਅੱਜ ਮੰਗਲਵਾਰ ਮੱਥਾ ਟੇਕਣ, ਨਾਲੇ ਜਪਜੋਤ ਨੂੰ ਤਾਂ ਲੈ ਕੇ ਆਉਣਾ ਹੀ ਹੁੰਦਾ। ਮੈਂ ਕਿਹਾ ਚਲੋ ਬਹਾਨੇ ਨਾਲ ਬੰਦਾ ਮੱਥਾ ਟੇਕ ਆਉਂਦਾ ਨਾਲੇ।
ਵਾਓ! ਲੋ ਜੀ, ਟਾਈਮ ਹੋ ਗਿਆ, ਲੋ ਜੀ, ਟਾਈਮ ਹੋ ਗਿਆ 6:30 ਦਾ। ਤੇ ਮੈਂ ਜਪਜੋਤ ਨੂੰ ਨਵਾ ਕੇ ਤੇ ਉਹਨੂੰ ਰੈਡੀ ਕਰਤਾ ਸੀਗਾ ਤੇ ਕੱਪੜੇ ਵਗੈਰਾ ਜੋੜ ਲਏ ਸੀਗੇ। ਤੇ ਹੁਣ ਮੈਂ ਦਵਾ ਦਵ ਲੱਗੀ ਸੀ ਨਾ, ਮੰਮੀ ਦੀ ਤੁਹਾਨੂੰ ਪਤਾ ਢੂਈ ਦੁਖਦੀ ਹੈਗੀ ਆ। ਤੇ ਮੈਂ ਕਿਹਾ ਕੱਪੜੇ ਸੁਬਾਹ ਦੇ ਸੁਬਾਹ ਧੋਤੇ ਜਾਣਗੇ, ਚਲ ਬਾਹਲੇ ਹੋਏ ਪਏ ਸੀ, ਚਾਦਰਾਂ ਚੂਦਰ ਲਾਈ ਸੀ, ਮੈਂ ਕਿਹਾ ਉਹ ਧੋ ਲਾਂ ਪਹਿਲਾਂ। ਹੁਣ ਮੈਂ ਮਸ਼ੀਨ ਲਾ ਕੇ ਆਈ ਇੱਕ ਪਾਸੇ, ਤੇ ਇੱਕ ਪਾਸੇ ਮੈਂ ਰੋਟੀ ਲਾ ਲੈਂਦੀ ਹਾਂ ਤੇ ਉੱਧਰੋਂ ਮਸ਼ੀਨ ਧੋਤੇ ਜਾਣਗੇ ਕੱਪੜੇ, ਫਿਰ ਰੋਟੀ, ਕੱਪੜੇ ਧੋਤੇ ਜਾਣਗੇ। ਤੇ ਰੂਮ ਸੈੱਟ ਕਰ ਲਿਆ ਸੀ, ਛੋਟੇ ਮੋਟੇ ਕੰਮ ਨਿਬੇੜ ਲਏ ਸੀ ਉਹਦੇ। ਚਲੋ ਜੀ, ਹੁਣ ਪਹਿਲਾਂ ਮੈਂ ਕੀ ਕਰਦੀ ਹਾਂ, ਮਸ਼ੀਨ ਲਾ ਕੇ ਰੋਟੀ ਬਣਾ ਕੇ ਰੱਖਦੀ, ਫਿਰ ਮਿਲਦੇ ਤੁਹਾਨੂੰ।
ਲਓ ਜੀ, ਇੱਧਰ ਕੈਮਰਾ ਮੇਰਾ ਦੂਸਰੇ ਪਾਸੇ ਮੈਂ ਕਰਿਆ ਹੋਇਆ ਸੀ, ਮੈਂ ਕਿਚਨ 'ਚ ਕੰਮ ਕਰ ਰਹੀ ਸੀ। ਤੇ ਇੱਥੇ ਆਪਣੀ ਗਾਂ ਹੈ ਜਿਹੜੀ ਦੇਖ ਰਹੇ ਨੇ, ਉਹ ਆਂਟੀ ਜੀ ਤੇ ਗੁੜੀਆ ਨਾਲ ਆਏ ਨੇ ਤੇ ਅੰਕਲ ਵੀ ਆਏ ਸੀਗੇ। ਇਹ ਗਾਂ ਆਪਣੀ ਵਿਕਾਊ ਹੈਗੀ, ਸੋ ਵੇਖਣ ਆਏ ਸੀਗੇ ਕਿੱਦਾਂ ਦੀ ਹੈਗੀ ਇਹ ਗਾਂ ਹਨਾ ਵਗੈਰਾ, ਬਾਕੀ ਇਹਦਾ ਬਾਇਓਡਾਟਾ ਵਗੈਰਾ ਲੈਣ ਆਏ ਸੀ ਸਾਰਾ।
ਚਲੋ ਜੀ, ਬਸ ਉਦੋਂ ਬਾਅਦ ਦੇ ਹੁਣ ਸ਼ਾਮ ਦੇ ਕੰਮ ਤੁਹਾਨੂੰ ਪਤਾ ਹੀ ਹੈ ਮੇਰੇ ਤਾਂ, ਮੈਂ ਜਦੋਂ ਫੜਨ ਲਾਈਨ ਸਰ ਕਰੀ ਜਾਂਦੀ ਹੁੰਦੀ। ਲਓ ਆ ਗਈ ਵਾਰੀ ਵੋਕਰ ਦੀ। ਮੈਂ ਕਹਿਣਾ ਸ਼ਾਮ ਨੂੰ ਜੇਕਰ ਕਿਤੇ ਟਾਈਮ, ਜੇ ਟਾਈਮ ਮਿਲਦਾ ਤਾਂ ਬੰਦੇ ਨੂੰ ਸ਼ਾਮ ਨੂੰ ਝਾੜੂ ਇੱਕ ਵਾਰੀ ਮਾਰ ਲੈਣਾ, ਫਿਰ ਈਵਨਿੰਗ ਨਾ ਇੰਨਾ ਮਤਲਬ ਜ਼ਿਆਦਾ ਖਲਾਰਾ ਜਿਹਾ ਟਾਈਪ ਨਹੀਂ ਹੁੰਦਾ ਗਾ। ਕਹਿਣ ਦਾ ਮਤਲਬ ਮੈਨੂੰ ਇਹ ਹੁੰਦਾ ਜਿਵੇਂ ਸ਼ਾਮ ਨੂੰ ਕਿਸੇ ਦਿਨ ਟਾਈਮ ਲੱਗਦਾ ਝਾੜੂ ਲਾ ਦਾ, ਅਤੇ ਮੈਂ ਦਵਾ ਦਵ ਝਾੜੂ ਲਾਉਣ ਲੱਗ ਗਈ ਸੀ। ਹਸਬੈਂਡ ਅਜੇ ਆਏ ਨਹੀਂ ਸੀ ਅਤੇ ਜਪਜੋਤ ਹੋਰੀ ਗਏ ਸੀ ਬਾਹਰ ਗੇੜੀ ਲਾਉਣ। ਨਹਾ ਧੋ ਕੇ ਉਹਨੂੰ ਵੀ ਰੈਡੀ ਕਰਕੇ ਭੇਜਦੀ ਹੁੰਦੀ ਹਾਂ। ਆ ਗਏ ਸੀ, ਸੋਰੀ, ਹਸਬੈਂਡ ਇੱਥੇ ਆ ਗਏ ਸੀ, ਉਹ ਦੇ ਰਹੇ ਸੀ ਆਪਣੀ ਗਾਂ ਵਗੈਰਾ ਨੂੰ ਫੀਡ ਵਗੈਰਾ ਸਾਰਾ ਕੁਛ ਦੇ ਰਹੇ ਸੀ।
ਜੀ ਮੈਂ ਨਾ ਭੱਜ ਕੇ ਨਹਾ ਕੇ ਆਉਂਦੀ, ਮੈਂ ਰੋਟੀ ਪਾ ਕੇ ਰੱਖ ਗਈ ਹਾਂ, ਜਪਜੋਤ ਰੋਟੀ ਖਾ ਰਿਹਾ ਉਹਦੇ ਪਾਪਾ ਤੋਂ। ਮੇਰੇ ਬਸ ਇੱਕ ਸਲੋਟ ਕੱਪੜਿਆਂ ਦਾ ਪਿਆ ਹੈਗਾ, ਮੈਂ ਨਹਾ ਕੇ ਤੇ ਆਪਦੇ ਵੀ ਸੈੱਟ ਹੋਣੀ ਮਸ਼ੀਨ 'ਚ, ਤੇ ਉਦੋਂ ਬਾਅਦ ਰੋਟੀ ਖਾ ਕੇ ਕੱਢ ਆਵਾਂਗੇ, ਤੇ ਉਦੋਂ ਬਾਅਦ ਫ੍ਰੀ ਹੋ ਕੇ ਵਲੌਗ ਐਡੀਟਿੰਗ ਵਗੈਰਾ ਸਭ ਪਿਆ ਅੱਜ ਕੰਮ ਮੇਰਾ। ਅੱਗੇ ਸਗੋਂ ਨਾ ਮਾੜਾ ਮੋਟਾ ਕਰਿਆ ਹੁੰਦਾ ਸੁਬਾਹ, ਅੱਜ ਕੁਛ ਨਹੀਂ ਕਰਿਆ। ਉਦੋਂ ਬਾਅਦ ਸਿੱਧਾ ਫੋਨ ਦੇ ਕੰਮ ਤੇ ਨਿਬੜਾਂਗੇ ਤੇ ਫੋਨ ਹੁਣ ਲਾ ਕੇ ਜਾਣੇ ਚਾਰਜ ਤੇ then ਆ ਕੇ ਮਿਲਾਂਗੇ ਤੁਹਾਨੂੰ। ਨਹਾ ਧੋ ਕੇ ਆਉਂਦੇ ਤੇ ਰੋਟੀ ਖਾਵਾਂਗੇ ਫਿਰ। ਲਓ ਜੀ, ਆਪਾਂ ਨਾ ਬਸ ਨਹਾ ਧੋ ਕੇ ਆ ਗਏ ਸੀ। ਪਹਿਲਾਂ ਮੈਂ ਰੋਟੀ ਬਣਾਈ, ਪਹਿਲਾਂ ਰੋਟੀ ਬਣਾ ਕੇ ਰੱਖ ਕੇ ਤੇ ਮੈਂ ਮਸ਼ੀਨ ਲਾ ਲਈ। ਮੈਂ ਕਹਿੰਦਾ ਸਵੇਰੇ ਨਾ ਮੰਮੀ ਦੀ ਢੂਈ ਦੁਖਦੀ ਲਾ, ਮੈਂ ਇੱਧਰ ਰਸੋਈ 'ਚ ਹੀ ਰਹਿ, ਮੇਰਾ ਕੰਮ ਹੀ ਰਸੋਈ ਦਾ ਹੀ ਨਹੀਂ ਮੁੱਕਦਾ 2 ਘੰਟੇ।
भागो भागो, जल्दी जल्दी, आज तो मैं गई। चिंकी, तू इतना
ਮੈਂ ਰੋਟੀ ਖਾ ਲਈ, ਮੈਂ ਤਾਂ ਹੁਣ ਲੱਸੀ ਪੀਣ ਲੱਗਿਆ। ਅੱਗੇ ਪਹਿਲਾਂ ਪੀਣੀ, ਹੁਣ ਪਿੱਛੇ ਪੀਣੀ।
पड़ गया है। अच्छा, लेकिन क्यों? अरे वो मैंने उसके घर। चिंकी, तू ये मेरी रिमोट कंट्रोल कार।
ਅੱਜ ਮੈਂ ਤਾਂ ਜਦ ਦੀ ਉੱਠੀ ਮੈਨੂੰ ਐਂ ਲੱਗਦਾ ਕੰਮ ਹੀ ਕਰੀ ਜਾਂਦੀ, ਮੈਨੂੰ ਆਪਦੇ ਨਾਲ ਐਂ ਫੀਲ ਹੋਈ ਜਾਂਦਾ ਜਿਹੜਾ ਦੁਪਹਿਰੇ ਬਸ ਜਪਜੋਤ ਨਾਲ ਸੋ ਗਈ, ਸੋ ਗਈ। ਮੈਨੂੰ ਐਂ ਲੱਗਦਾ ਮੈਂ ਸਵੇਰ ਦੀ ਉੱਠੀ ਉਦੋਂ ਬਾਅਦ ਕੰਮ ਹੀ ਕਰੀ ਜਾਂਦੀ, ਉਦੋਂ ਬਾਅਦ ਵੀ
मम्मी, मुझे भी भूत वाली मूवी देखनी है।
ਤੇ ਕੰਮ ਹੀ ਕਰੀ ਨੇ। ਹੁਣ ਮੈਂ ਬਸ ਕੱਪੜੇ ਕੱਢ ਕੇ ਹੁਣ ਚੱਲ ਲੱਸੀ ਪੀਣੀ ਹੈ ਇਕੱਲੀ। ਇਹ ਤੋਂ ਬਾਅਦ ਕੱਪੜੇ ਕੱਢ ਕੇ ਆਉਂਗੀ, ਕੱਪੜੇ ਸੁੱਕਣੇ ਪਾ ਕੇ, ਸੁੱਕਣੇ ਪਾ ਕੇ ਤੇ ਛੋਲੇ ਉਬਲਣੇ ਧਰੇ ਆ, ਆਲੂ ਉਬਲਣੇ ਧਰੇ ਵਿੱਚ। ਸੁਬਾਹ ਬਣਾਵਾਂਗੇ ਆਲੂ ਛੋਲਿਆਂ ਦੀ ਸਬਜ਼ੀ। ਸੁਬਾਹ ਨਾ ਇਹਨਾਂ ਨੇ ਜਾਣਾ ਹੁੰਦਾ ਸਦੀਆਂ, ਤੇ ਉਦੋਂ ਮੈਂ ਤੁਹਾਨੂੰ ਦੱਸਿਆ ਨਾ ਛੋਲੇ ਪਾਣੀ 'ਚ ਭਿਓ ਕੇ ਰੱਖੇ ਸੀਗੇ ਰਾਤ ਨੂੰ, ਤੇ ਸੁਬਾਹ ਉਬਾਲੇ ਪਹਿਲਾਂ, ਫਿਰ ਤੜਕਾ ਲਾਇਆ। ਤੇ ਇਹ ਵਿਚਾਰੇ ਛੋਲਿਆਂ ਸਬਜ਼ੀ ਲੈ ਕੇ ਨਹੀਂ ਗਏ ਉਦੋਂ ਕਿਉਂਕਿ ਲੇਟ ਹੋ ਗਏ ਸੀ। ਫਿਰ ਮੈਂ ਇਹਨਾਂ ਨੂੰ ਸੁੱਕੇ ਆਲੂ ਤਲ ਕੇ ਦਿੱਤੇ। ਤੇ ਹੁਣ ਮੈਂ ਨਾ ਸਾਰੀ ਫੁੱਲ ਤਿਆਰੀ ਕਰਕੇ ਰੱਖੂੰਗੀ, ਮਤਲਬ ਉਬਾਲ ਵਗੈਰਾ ਕੇ ਛੋਲੇ ਰੱਖੂੰਗੀ, ਆਲੂ ਵਗੈਰਾ ਉਬਾਲ ਕੇ ਰੱਖੂੰਗੀ। ਸੁਬਾਹ ਬਸ ਚੱਲ ਤੜਕਾ ਹੀ ਲਾਉਣਾ ਪਵੇ ਸੁਬਾਹ ਇਕੱਲਾ, ਤੇ ਬਸ ਦਵਾ ਦਵ ਜਿਹੜੀ ਸਬਜ਼ੀ ਆਪਣੀ ਤਿਆਰ ਹੋਈ। ਤੁਹਾਨੂੰ ਪਤਾ ਸੁਬਾਹ ਵੀ ਕੰਮ ਬਥੇਰੇ ਹੋ ਜਾਂਦੇ ਆ, ਇਹ ਨਹੀਂ ਸਾਰਾ ਦਿਨ ਕੰਮ ਹੀ ਨਹੀਂ ਮੁੱਕਦੇ। ਸਾਨੂੰ ਤਾਂ ਬਈ ਲੱਗਦੀ ਹੈ ਨਜ਼ਰ। ਮੈਂ ਤੇ ਜਪਜੋਤ ਤਾਂ ਬਿਲਕੁਲ ਹੀ ਰਾੜੇ ਜਾਂਦੇ ਆ। ਤੁਹਾਨੂੰ ਕੱਲ੍ਹ ਦੀ ਗੱਲ ਦੱਸ ਦਿੰਦੀ ਹਾਂ। ਕੱਲ੍ਹ ਨਾ ਮੈਂ ਸੁਬਾਹ ਕੰਮ ਵਗੈਰਾ ਕਰਕੇ ਹਟੀ ਸੀ। ਹੁਣ ਮੈਂ ਕਦੇ ਵੈਸੇ ਕਿਸੇ ਦਾ ਨਾਂ ਨਹੀਂ ਲਿਆ, ਮੈਨੂੰ ਪਤਾ ਤਾਂ ਹੁੰਦਾ ਮੈਨੂੰ ਕਿਹਦੀ ਨਜ਼ਰ ਲੱਗਦੀ, ਪਰ ਮੈਂ ਕਦੇ ਕਿਸੇ ਦਾ ਨਾਂ ਨਹੀਂ ਲੈਂਦੀ ਹੁੰਦੀ। ਸਹੀ ਦੱਸਾਂ, ਮੈਂ ਕਦੇ ਕਿਸੇ ਨੂੰ ਕਿਹਾ ਵੀ ਨਹੀਂ ਮੈਨੂੰ ਉਸ ਬੰਦੇ ਨਜ਼ਰ ਲੱਗਦੀ ਆ, ਮੈਂ ਬਸ ਅੰਦਰ ਹੀ ਰੱਖਦੀ ਹੁੰਦੀ ਗੱਲ। ਤੇ ਭਾਈ ਮੈਂ ਉਹਦਾ ਕੰਮ ਕਰਕੇ ਹਟੀ ਹਾਂ ਤੇ ਮੇਰਾ ਨਾ ਤੁਸੀਂ ਮੰਨੋ ਉੱਧਰੋਂ ਆ ਕੇ ਬੱਚੇ, ਸੰਡੇ ਦੀ ਗੱਲ ਦੱਸਦੀ ਹਾਂ, ਉੱਧਰੋਂ ਆ ਗਏ ਬੱਚੇ ਤੇ ਮੈਂ ਜੇ 8 ਤੋਂ 9 ਪੜ੍ਹਾ ਕੇ, 8 ਵਜੇ ਬੱਚੇ ਆ ਗਏ ਸੀ, 8 ਤੋਂ 10 ਪੜ੍ਹਾਉਣੇ ਸੀ ਤੇ 9 ਵਜੇ ਤੱਕ ਪੜ੍ਹਾਇਆ। ਤੇ ਮੇਰਾ ਸਿਰ ਆਏਂ ਫਟਣ ਲੱਗ ਗਿਆ ਜਿਵੇਂ ਕੋਈ ਨਾ ਇੱਟਾਂ ਮਾਰੀ ਜਾਂਦਾ ਸਿਰ ਦੇ ਵਿੱਚ। ਮੈਂ ਕਿਹਾ ਮੰਮੀ ਮੇਰਾ ਤਾਂ ਬਲੱਡ ਘੱਟ ਗਿਆ। ਮੈਂ ਇੱਕ ਦਿਨ ਮੇਰਾ ਬਲੱਡ ਘੱਟ ਗਿਆ ਸੀ, ਨਮਕ ਖਾਈ ਗਈ, ਮਿੱਠਾ ਘੱਟ ਖਾਂਦੀ ਹਾਂ ਤੁਹਾਡੇ ਸਾਹਮਣੇ।
ਤੇ ਭਾਈ ਮੇਰਾ ਤਾਂ ਨਾ ਬਲੱਡ, ਮੈਂ ਕਿਹਾ ਮੰਮੀ ਮੇਰਾ ਤਾਂ ਬਲੱਡ ਘੱਟ ਗਿਆ, ਮੇਰੇ ਤਾਂ ਚੱਕਰ ਸਾਰੇ, ਮੇਰਾ ਤਾਂ ਦਿਮਾਗ ਘੁੰਮਣ ਲੱਗ ਗਿਆ। ਤੇ ਭਾਈ ਮੈਂ ਨਾ ਮੰਮੀ ਨੇ ਡਾਕਟਰ ਨੂੰ ਫੋਨ ਕਰਿਆ, ਡਾਕਟਰ ਕਹਿੰਦਾ ਮੈਂ 11 ਵਜੇ ਆਊਂ। ਮੈਂ ਕਿਹਾ ਚਲੋ ਔਖੇ ਸੌਖੇ ਮੰਮੀ, ਉਹ ਬੱਚਿਆਂ ਨੂੰ ਵੀ ਵਿਚਾਰਿਆਂ ਨੇ ਘੰਟਾ ਕੁ ਤਾਂ ਮੈਂ ਪੜ੍ਹਾ ਤਾ ਸੀ, ਬੱਚਿਆਂ ਨੇ ਪੂਰਾ ਕੋਆਪਰੇਟ ਕੀਤਾ ਮੇਰੇ ਨਾਲ ਤੇ ਬੱਚਿਆਂ ਨੇ ਕੰਮ ਵਗੈਰਾ ਯਾਦ ਕੀਤਾ। ਤੇ ਚਲੋ ਜੀ ਐਡਜਸਟਮੈਂਟ ਵਿਚਾਰੇ ਬੱਚਿਆਂ ਨੇ ਮੇਰੇ ਨਾਲ ਕੀਤੀ। ਮੈਨੂੰ ਇੰਨੇ ਜ਼ਿਆਦਾ ਚੱਕਰ ਨਾ, ਮੈਂ ਬਸ ਹਾਰ ਹੋ ਗਈ। ਤੇ ਮੈਂ ਕਿਹਾ ਮੈਂ ਚੈੱਕ ਕਰਾ ਕੇ ਹੀ ਕੋਲੋਂ। ਭਾਈ ਮੰਮੀ ਕਹਿੰਦੀ ਨਾ ਕੁੜੀਏ ਤੈਨੂੰ ਨਾ ਮੈਨੂੰ ਲੱਗਦਾ ਤੈਨੂੰ ਨਜ਼ਰ ਲੱਗੀ ਹੋਣੀ। ਮੈਂ ਕਿਹਾ ਨਜ਼ਰ ਤਾਂ ਕਿਹਦੀ ਲੱਗਣੀ ਆ, ਚੱਲ ਵੇਖ ਲਓ। ਉਹੀ ਗੱਲ ਭਾਈ, ਮੇਰੇ ਤੋਂ ਨਾ ਮੰਮੀ ਨੇ ਪਾਣੀ ਵਾਰਿਆ, ਤੁਸੀਂ ਮੰਨਣਾ ਨਹੀਂ, ਪਾਣੀ ਵਾਰਿਆ ਮੇਰੇ ਤੋਂ, ਲੂਣ ਵਾਰਿਆ। ਤੇ 10 ਮਿੰਟਾਂ ਬਾਅਦ ਉਹ ਕਿਹੜੇ ਚੱਕਰ ਸੀਗੇ? ਕੋਈ ਚੱਕਰ ਚੁੱਕਰ ਨਹੀਂ ਸੀ, ਉਹ ਤਾਂ ਨਜ਼ਰ ਸੀ ਕਿਸੇ ਬੁੜੀ ਦੀ। ਬੁੜੀਆਂ ਹੀ ਲਾਉਂਦੀਆਂ, ਬੰਦਿਆਂ ਦੀ ਤਾਂ ਕਿੱਥੋਂ ਲੱਗਦੀ ਆ, ਬੁੜੀਆਂ ਹੀ ਕੁਲੈਹੜੀਆਂ ਹੁੰਦੀਆਂ। ਭਾਈ ਮੈਨੂੰ ਤਾਂ ਨਾ ਨਜ਼ਰ ਲੈ ਕੇ ਬਹਿ ਗਈ। ਮੈਂ ਉਹੀ ਮੰਨ ਕੇ ਚੱਲੋ 10 ਮਿੰਟਾਂ ਬਾਅਦ ਸਹੀ ਹੋ ਗਈ ਮੈਂ। ਮੈਂ ਨਾ ਉਦੋਂ ਬਾਅਦ ਆਪਦੇ ਫਰੈਂਡ ਘਰੇ ਚਲੀ ਗਈ, 10-15 ਮਿੰਟ ਉੱਥੇ ਗੱਲਾਂ ਬਾਤਾਂ ਅਸੀਂ ਕਰਕੇ, ਘੰਟਾ ਕੁ ਲਾ ਕੇ ਆਈਆਂ ਮੈਂ ਤੇ ਮੰਮੀ, ਅਸੀਂ ਉੱਥੇ ਗੱਲਾਂ ਬਾਤਾਂ ਕਰਕੇ ਆਏ। ਤੇ ਆ ਕੇ ਨਾ ਰਾਹ 'ਚ ਹੀ ਡਾਕਟਰ ਆਉਂਦਾ ਹੈਗਾ ਤੇ ਮੈਂ ਨਾ ਚੱਲ ਮੈਂ ਕਿਹਾ ਡਾਕਟਰ ਤੋਂ ਚੈੱਕ ਤਾਂ ਕਰਾਉਣਾ। ਜੇ ਮੈਂ ਚੈੱਕ ਕਰਾਇਆ ਤੇ ਚੰਗੀ ਭਲੀ, ਮੇਰਾ ਕੋਈ ਬਲੱਡ ਵਧਿਆ ਨਾ ਘਟਿਆ, ਨਜ਼ਰ ਹੀ ਸੀ। ਮੈਂ ਤਾਂ ਓਕੇ ਹੋ ਗਈ ਜਮਾਂ, ਨਾ ਕੋਈ ਗੋਲੀ ਲਈ ਤੇ ਨਾ ਕੋਈ ਟੱਲਾ ਲਿਆ। ਮੈਂ ਤਾਂ ਭਾਈ ਓਕੇ ਹੋ ਗਈ। ਮੈਂ ਉਹ ਤੋਂ ਹਿਸਾਬ ਲਾ ਲਿਆ ਕਿ ਲੋਕਾਂ ਦੀਆਂ ਨਜ਼ਰਾਂ ਤੋਂ ਤਾਂ ਬਚ ਕੇ ਹੀ ਰਹਿਣਾ ਚਾਹੀਦਾ ਬੰਦੇ ਨੂੰ। ਬੰਦਾ ਕਿੰਨਾ ਕੁ ਬਚੇ, ਇਹ ਵੀ ਤੁਸੀਂ ਲਾ ਲਓ। ਹੁਣ ਕੰਮ ਧੰਦੇ ਤਾਂ ਕਰਨੇ ਹੀ ਆ ਬੰਦੇ ਨੇ। ਜੇ ਹੁਣ ਕੰਮ ਧੰਦੇ ਗੁਆਂਢੀ ਕਰਨਗੇ, ਜੇ ਆਪਾਂ ਕਹਿ ਦਈਏ ਆਪਾਂ ਕਿਸੇ ਸਾਹਮਣੇ ਨਾ ਜਾਈਏ, ਬਾਹਰ ਅੰਦਰ ਤਾਂ ਜਾਣਾ ਹੀ ਪੈਂਦਾ, ਠੀਕ ਆ ਨਾ? ਸੋ ਮੈਂ ਤਾਂ ਇਹ ਕਹਿੰਦੀ ਹੁੰਦੀ ਹਾਂ ਨਾ, ਆਪਦਾ ਟੋਟਕਾ ਕਰੀ ਰੱਖੋ, ਇਦੂੰ ਚੰਗਾ। ਜਦੋਂ ਤੁਹਾਨੂੰ ਲੱਗਦਾ ਨਾ ਕੋਈ ਬਿਨਾਂ ਗੱਲ ਤੋਂ ਆਪਾਂ ਨੂੰ ਆਏਂ ਇੱਕ ਵਾਰੀ ਕੰਮ ਕਰਦੇ ਕਰਦੇ ਕੁਛ ਹੋ ਗਿਆ, ਐਂ ਨਹੀਂ ਹੁੰਦਾ ਹੁੰਦਾ, ਉਦੋਂ ਨਜ਼ਰ ਕੋਈ ਲੱਗਦੀ ਹੁੰਦੀ ਆ। ਸੋ ਆਪਣਾ ਨਾਲ ਦੀ ਨਾਲ ਲੂਣ ਤੇ ਪਾਣੀ ਵਾਰ ਲਓ, ਇਦੂੰ ਚੰਗਾ ਤਾਂ। ਬਸ ਤੁਹਾਡੇ ਨਾਲ ਗੱਲਾਂ ਗੱਲਾਂ ਕਰਦੇ ਮੇਰੇ ਮਸ਼ੀਨ 'ਚ ਕੱਪੜੇ ਧੋਤੇ ਗਏ ਹੋਣੇ ਤੇ ਮੈਂ ਲੱਸੀ ਪੀ ਕੇ ਤੇ ਮਸ਼ੀਨ 'ਚ ਕੱਪੜੇ ਕੱਢ ਆਵਾਂ ਤੇ ਉੱਧਰ ਮੇਰੇ ਛੋਲਿਆਂ ਨੂੰ ਸੀਟੀਆਂ ਆਈ ਜਾਂਦੀਆਂ ਨੇ। ਤੇ ਚਲੋ ਮਿਲਾਂਗੇ ਫਿਰ ਤੁਹਾਨੂੰ ਨੈਕਸਟ ਵਲੌਗ ਦੇ ਨਾਲ, ਕਿਉਂਕਿ ਹੁਣ ਮੇਰੇ ਕੰਮ ਧੰਦੇ ਪਏ ਨੇ, ਮੈਂ ਕੰਮ ਧੰਦੇ ਨਿਬੇੜੂੰਗੀ ਤੇ ਉਦੋਂ ਬਾਅਦ ਹੁਣ ਤੁਹਾਡੇ ਕੱਲ੍ਹ ਹੀ ਮਿਲੂੰਗੀ, ਕਿਉਂਕਿ ਐਡੀਟਿੰਗ ਦਾ ਕੰਮ ਵੀ ਪਿਆ, ਪਹਿਲਾਂ ਉੱਧਰ ਨਿਬੇੜੂੰ, ਬਾਹਰ ਦੇ ਸਾਰੇ ਨਿਬੇੜ ਕੇ ਉਹਨੂੰ ਤੋਂ ਬਾਅਦ ਐਡੀਟਿੰਗ ਵੀ ਕਰਨੀ ਆ। ਚਲੋ ਜੀ, ਮਿਲਦੇ ਆ ਫਿਰ ਨੈਕਸਟ ਵੀਡੀਓ ਦੇ ਨਾਲ। ਹਾਂਜੀ, ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ, ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਸਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ। ਇੱਕ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲਓ ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਜੇਕਰ ਨਿਊ ਆ, ਪਲੀਜ਼ ਉਹ ਵੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਫੁੱਲ ਵਾਚ ਕਰੋਗੇ ਤਾਂ ਸਾਨੂੰ ਸਪੋਰਟ ਕਰ ਸਕਦੇ ਹੋ। ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰੋ। ਚਲੋ ਜੀ, ਮਿਲਦੇ ਫਿਰ ਨੈਕਸਟ ਵਲੌਗ ਦੇ ਨਾਲ।